ਸਸ ਸ੍ਰੀ ਕਾਲ ਜੀ ਅੱਜ ਸਾਡਾ ਪੰਜਾਬ ਪ੍ਰਕਿਰਤੀ ਦੀ ਵੱਡੀ ਮਾਰ ਸਹਿ ਰਿਹਾ ਹੈ ਕਿਸੇ ਦੀ ਛੱਤ ਟੁੱਟ ਗਈ ਕਿਸੇ ਦਾ ਘਰ ਬਰਬਾਦ ਹੋ ਗਿਆ ਕਿਸੇ ਦੇ ਸਾਰੇ ਖੇਤ ਡੁੱਬ ਗਏ ਸਾਡੇ ਕਿਸਾਨਾਂ ਦੀ ਸਾਰੀ ਮਿਹਨਤ ਮਿੰਟਾਂ ਵਿੱਚ ਮਿੱਟੀ ਹੋ ਗਈ ਪਸ਼ੂਆਂ ਦੀ ਵੱਡੀ ਹਾਨੀ ਹੋਈ ਅਰਬਾਂ ਦਾ ਨੁਕਸਾਨ ਹੋਇਆ ਬੜੀ ਦੁਖਦਾਈ ਗੱਲ ਹੈ ਕਿ ਇਹਨਾਂ ਫਲੱਡਸ ਕਰਕੇ ਅਸੀਂ ਆਪਣੇ 29 ਲੋਕਾਂ ਨੂੰ ਖੋ ਚੁੱਕੇ ਹਾਂ ਮੈਂ ਹਰ ਇੱਕ ਵਿਛੜੀ ਹੋਈ ਰੂਹ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਹਾਂ ਤੇ ਉਹਨਾਂ ਦੇ ਪਰਿਵਾਰਾਂ ਨਾਲ ਸ਼ੋਕ ਸਾਂਝਾਂ ਕਰਦਾ। ਪਰ ਇਹਨਾ ਕੁਝ ਹੋਣ ਦੇ باوجود ਪੰਜਾਬ ਨੇ ਹਾਰ ਨਹੀਂ ਮੰਨੀ। ਪੰਜਾਬ ਦੇ ਲੋਕੀ ਹੌਸਲਾ ਨਹੀਂ ਹਾਰੇ। ਸਭ ਤੋਂ ਪਹਿਲਾਂ ਮੈਂ ਸਿਰ ਝੁਕਾ ਕੇ ਸਲਾਮ ਕਰਦਾਂ ਜਵਾਨਾਂ ਨੂੰ, ਇੰਡੀਅਨ ਆਰਮੀ ਨੂੰ, ਐਨਡੀਆਰਐਫ, ਬੀਐਸਐਫ, ਪੰਜਾਬ ਪੁਲਿਸ, ਆਫੀਸਰਜ਼, ਡਾਕਟਰਸ, ਹਰ ਕੋਈ ਜੋ ਫਲੱਡਸ ਦੇ ਵਿੱਚ ਅੱਗੇ ਵਧ ਕੇ ਮਦਦ ਕਰ ਰਿਹਾ ਹੈ। ਤੇ ਖਾਸ ਤੌਰ ਤੇ ਮੈਂ دلੋਂ ਧੰਨਵਾਦ ਕਰਦਾ ਸਿਵਲ ਸੁਸਾਇਟੀ ਦਾ এনজিওਸ ਦਾ ਤੇ ਸਾਡੇ ਯੂਥ ਦਾ ਜੋ ਆਪਣੀ ਜਾਨ ਦੀ ਪਰਵਾਹ ਕੀ ਬਿਗੈਰ ਲੋਕਾਂ ਦੀ ਸੇਵਾ ਕਰ ਰਹੇ ਨੇ ਇਹ ਉਹ ਪਵਿੱਤਰ ਧਰਤੀ ਹੈ ਜਿੱਥੇ ਬਾਬਾ ਨਾਨਕ ਨੇ ਲੰਗਰ ਦੀ ਰੀਤ ਸ਼ੁਰੂ ਕੀਤੀ ਸੀ ਅੱਜ ਵੀ ਉਹਨਾਂ ਦੀ ਕਿਰਪਾ ਨਾਲ ਪੰਜਾਬ ਦਾ ਹਰ ਪਿੰਡ ਹਰ ਗੁਰਦੁਆਰਾ ਲੰਗਰ ਦੀ ਸੇਵਾ ਕਰ ਰਿਹਾ ਹੈ ਪੰਜਾਬ ਦਾ ਮੈਂਬਰ ਪਾਰਲੀਮੈਂਟ ਹੋਣ ਦੇ ਨਾਤੇ ਇਹ ਮੇਰੀ ਜ਼ਿੰਮੇਵਾਰੀ ਹੈ ਕਿ ਮੇਰੇ ਵੱਲੋਂ जो कुछ हो सकता है मैं वो अपने सूबे ले करा ऐस करके मैं फैसला ਕੀਤਾ ہے کہ میں اپنے ایم پی لڈ فنڈز چوں 3 کروڑ 25 لاکھ روپیہ الوکیٹ کر رہا ہوں 2 کروڑ 75 لاکھ بندی مرمت لئی فلڈ پروٹیکشن ایمینکمنٹ دی مضبوطی لئی تے 50 لاکھ روپیہ لوکاں دے ریلیف تے ریہیبلیٹیشن لئی میں فیصلہ اپ فلڈ افیکٹڈ ایریاز دے وچ جا کے ਲੋਕਾਂ ਦੇ ਨਾਲ ਦੁੱਖ ਸਾਝੇ ਕਰਕੇ ਪਿੰਡਾਂ ਦੇ ਸਰਪੰਚਾਂ ਨਾਲ ਗੱਲਬਾਤ ਕਰਕੇ ਕੀਤਾ ਹੈ ਇਹ ਫੰਡਸ ਨਾਲ ਪੂਰਾ ਫਲਡ ਪ੍ਰੀਵੈਂਸ਼ਨ ਇੰਬੈਂਕਮੈਂਟ ਸਟ੍ਰੈਚ ਮਜ਼ਬੂਤ ਬਨੇਗਾ ਤਾਂ ਕਿ ਅੱਗੇ ਕਦੇ ਵੀ ਸਾਡੇ ਪਿੰਡ ਸਾਡੇ ਖੇਤ ਇਹ ਤਬਾਹੀ ਦਾ ਸ਼ਿਕਾਰ ਨਾ ਹੋਣ ਮੈਨੂੰ ਐਮਪੀ ਹੋਣ ਦੇ ਨਾਤੇ ਜੋ ਫੰਡ ਮਿਲਦਾ ਹੈ ਉਹ ਮੇਰਾ ਫੰਡ ਨਹੀਂ ਹੈ ਉਹ ਪੰਜਾਬ ਦਾ ਫੰਡ ਹੈ ਪੰਜਾਬੀਆਂ ਦਾ ਫੰਡ ਹੈ ਮੇਰੇ ਤੋਂ ਜੋ ਹੋ ਸਕੇਗਾ ਮੈਂ ਉਹ ਕਰਾਂਗਾ ਨਾਲੀ ਮੈਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਵੀ ਪੰਜਾਬ ਦੀ ਵੱਤ ਤੋਂ ਵੱਤ ਮਦਦ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸਤਿ ਸ੍ਰੀ ਅਕਾਲ ਜੀ ਅੱਜ ਸਾਡਾ ਪੰਜਾਬ ਪ੍ਰਕਿਰਤੀ ਦੀ ਵੱਡੀ ਮਾਰ ਸਹ ਰਿਆ ਕਿਸੇ ਦੀ ਛੱਤ ਟੁੱਟ ਗਈ ਕਿਸੇ ਦਾ ਘਰ ਬਰਬਾਦ ਹੋ ਗਿਆ ਕਿਸੇ ਦੇ ਸਾਰੇ ਖੇਤ ਡੁੱਬ ਗਏ ਸਾਡੇ ਕਿਸਾਨਾਂ ਦੀ ਸਾਰੀ ਮਿਹਨਤ ਮਿੰਟਾਂ ਵਿੱਚ ਮਿੱਟੀ ਹੋ ਗਈ ਪਸ਼ੂਆਂ ਦੀ ਵੱਡੀ ਹਾਨੀ ਹੋਈ ਅਰਬਾਂ ਦਾ ਨੁਕਸਾਨ ਹੋਇਆ ਬੜੀ ਦੁਖਦਾਈ ਗੱਲ ਹੈ ਕਿ ਇਹਨਾਂ ਫਲੱਡਸ ਕਰਕੇ ਅਸੀਂ ਆਪਣੇ 29 ਲੋਕਾਂ ਨੂੰ ਖੋ ਚੁੱਕੇ ਹਾਂ ਮੈਂ ਹਰ ਇੱਕ ਵਿਛੜੀ ਹੋਈ ਰੂਹ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਤੇ ਉਹਨਾਂ ਦੇ ਪਰਿਵਾਰ